ਪਿੰਡ ਸੋਲ ਆ ਜੀ ਬਹੁਤ ਦੁਖਦਈ ਘਟਨਾ ਹੈ ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ ਉਹਦੇ ਵਿੱਚ ਇੱਕ ਘੰਗਾਰ ਮਿਲਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ ਫਰਾਂਸਿਸ ਟੀਮ ਆਈਆਂ ਇੱਥੇ ਉਹ ਘੰਗਾਰੀਆਂ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਅਜੋਜੀ ਘਟਨਾ ਆਈ ਆ ਜਿਹੜੀ ਬਹੁਤ ਮੰਦ ਭਾਗੀ ਘਟਨਾ ਆ ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕਲੌਂਸਿੰਗ ਹੋਣਾਂ ਦਾ ਮਕਾਨ ਆ ਇੱਥੇ ਜਿਹੜੀ ਡੈਥ ਹੋਈ ਹੈ ਉਹਨੂੰ ਕੋਣ ਪੁਲਿਸ ਹੀ ਦੱਸ ਸਕਦੀ ਚਾਹ ਫ੍ਰਾਂਸਿਸ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ ਕਿ ਇਨੀ ਬਾਕੀ ਪੁੱਸਰੋ ਉਤਰਾ ਕੀਤੇ ਗਏ ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਐੋ ਜੀ ਜਿਹੜੀ ਘਟਨਾ ਆ ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ ਕਿੰਨੀ ਪੁਰਾਣੀ ਬਿਲਡਿੰਗ ਹੈ ਇਹ ਕਿਹੜੀ ਬਿਲਡਿੰਗ ਹੈ ਇਹ ਬਿਲਡਿੰਗ ਤੇ ਘਟੋ ਘਾੜੀ 50 50 ਸਾਲ ਤੋਂ ਹੋ ਤਾਂ ਹੀ ਹੁਣ 50 60 ਸਾਲ ਤੋਂ ਪੁਰਾਣੀ ਹੈ ਇਹ ਸਾਰੇ ਸ਼ੀਬਿਆਂ ਦੇ ਘਰ ਆ ਸ਼ੀਬਿਆਂ ਵਾਲੀ ਗਲੀ ਆ ਇਹ ਪਰਿਵਾਰ ਕੁਝ ਤੇ ਅ ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਹੈ ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਹੈ ਜ਼ਿਆਦਾਤਰ ਉੱਧਰ ਰਹਿੰਦੇ ਆ ਇਹ ਭਾਜੀ ਹੁਣੀ ਜਿਨ੍ਹਾਂ ਦੀ ਡੈਡਪੋਦੀ ਕਹਿ ਰਹੇ ਆ ਇਹ ਮਿਸਿੰਗ ਹੈਗੇ ਆ 5-6 ਮਹੀਨੇ ਤੋਂ ਮਤਲਬ ਲੱਭੇ ਨਹੀਂ ਇਹ ਮਤਲਬ ਇਹਨਾਂ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕਿ ਮਹੀਨੇ ਪਹਿਲਾਂ ਤੇ ਹੁਣ ਗੁਰੂ ਮਹਾਰਾਜ ਜਾਣਦੇ ਆ ਵੀ ਇਹ ਕੀ ਹਸਤਾ ਹੋਇਆ ਇਹ ਹੁਣ ਪੁਲਿਸ ਡਾਈ ਆਪਣੀ ਵੈਰੀਫਿਕੇਸ਼ਨ ਕਰਨ ਨਾਲ ਫੋਰੈਂਸਿਕ ਟੀਮਾਂ ਵੀ ਆਈਆਂ ਉਹ ਵੀ ਆਪਣੇ ਕਰੀ ਜਾਂਚ ਕਰ ਰਹੀਆਂ ਜਿਹਦੀ ਕਿਹਾ ਜਾ ਰਿਹਾ ਡੈਡਪੋਦੀ ਹੈ ਹੋ ਸਕਦੀ ਆ ਜਿਹੜਾ ਬੰਦਾ ਲਾਪਤਾ ਹੋਇਆ ਸੀ ਉਹ ਲਾਂ ਕੀ ਸੀ ਤੇ ਕਿੰਨੇ ਜੇ ਤੋਂ ਲਾਪਤਾ ਜਿਹੜੇ ਸ ਠੀਕ ਹੈ ਜੀ ਉਹ ਅੱਗੇ ਵੀ ਪਹਿਲਾਂ ਵੀ ਜਾਂਦੇ ਕਿਤੇ ਪਹਿਲਾਂ ਵੀ ਵਿੱਚੋਂ ਚਲ ਜਾਂਦੇ ਸੀ ਬਾਹਰ ਇਹਦਾ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਗਦਾ ਹਨ ਹੁਣ ਇਹਦੇ ਫਰਾਂਸਿਸ ਟੀਮ ਹੀ ਦੱਸ ਸਕਦੀ ਵੀ ਡੈੱਡ ਬੋਡੀ ਕਿੱਥੀ ਹੈ ਤੇ ਚਾਹੇ ਡਾਕਟਰ ਦੱਸ ਸਕਦੇ ਹਨਾ ਸਰਪੰਚ ਸਾਹਿਬ ਜੀ ਕੋਈ ਕੰਪਲੀਟ ਵਗੈਰਾ ਵੀ ਕੀਤੀ ਕੀ ਸੀ ਹਾਂ ਮਿਸਿੰਗ ਦੀ ਕੰਪਲੀਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਦੀ ਗੱਲ ਹੈ 3-4 ਮਹੀਨੇ ਉਦੋਂ ਕਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ ਕਿੰਨੇ ਵੇਖਿਆ ਸਾਰਾ ਅੱਜ ਸਵੇਰੇ ਨਾਲ ਦੇ ਗਵਾਂਢੀ ਕੰਦ ਘੱਡ ਰਹੇ ਸੀ ਉਹਨਾਂ ਨੇ ਲਾਗੋ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਥੱਲੇੋਂ ਕੰਗਾਰ ਲੱਭਾ ਉਹਨਾਂ ਨੇ ਫਿਰ ਤਲਾਸ਼ ਕੀਤੀ ਥਾਣੇ ਕਿੰਨੇ ਕੁ ਬੋਟ ਡੁੱਗਾ ਸੀ ਜੀ ਇਹ ਕੰਗਾਰ ਨਹੀਂ ਉੱਪਰ ਹੀ ਸੀਗਾ ਸਹੀ ਸੀ ਅੰਦਰ ਗਏ ਨਹੀਂ ਫ੍ਰਾਂਸਿਸ ਟੀਮਾਂ ਨੂੰ ਪਤਾ ਕੋਈ ਅਲੱਗੇ ਨਹੀਂ ਗਿਆ ਕਿਉਂਕਿ ਪੁਲਿਸ ਨੇ ਕਿਸੇ ਨੂੰ ਜਾਣ ਨਹੀਂ ਦਿੱਤਾ ਇਹ ਸਾਰਾ ਕੁਝ ਪੁਲਿਸ ਹੀ ਦੱਸ ਸਕਦੀ ਹੈ ਜੀ ਇਹ ਸੋਲ ਪਿੰਡ ਹੈ ਤਾਂ ਰੇਲ ਥਾਣੇ ਚ ਪੈਂਦਾ ਜੀ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਉਹਦੇ ਸਬੰਧ ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ ਇਹ ਘਰ ਨਹੀਂ ਬੰਦ ਨਹੀਂ ਖੁੱਲਦੀ ਵੀ ਇੱਥੇ ਨਾ ਨਾ ਦੋ ਘਰ ਨੇ ਬੇਸਿਕਲੀ ਪਿੰਡ 'ਚ ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੀ ਅਸਲ ਮਾਲਕ ਕੌਣ ਹੈ ਕਿਤੇ ਇਹ ਕੋਲਾਂਸਿੰਗ ਦਾ ਘਰ ਹੈ ਕੋਈ ਮਿਸਿੰਗ ਰਿਪੋਰਟ ਕਿਤੇ ਲਿਖਾਈ ਗਈ ਹੈ ਇੰਸੀ ਉਹ ਚੈੱਕ ਕਰ ਰਹੇ ਹਾਂ ਜੀ ਸਰ ਸਰ ਕਿੰਨੇ ਚਿਰ ਪਹਿਲਾਂ ਇਹ ਘਰ ਬੰਦ ਪਿਆ ਸੀ ਇਹਦੇ ਬਾਰੇ ਜੇ ਨਹੀਂ ਪਤਾ ਸਾਨੂੰ ਕਿੰਨੀ ਦਿਨ ਪਹਿਲਾਂ ਪਿਆ ਸੀਗਾ ਅਸੀਂ ਉਹਨਾਂ ਦੀ ਜਿਹੜੀ ਜਿੰਨਾ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫੇਰ ਹੀ ਪਤਾ ਲੱਗਿਆ ਕਿਹੜੀ ਕਿਹੜੀ ਟੀਮਾਂ ਪਹੁੰਚ ਕੇ ਚੈੱਕ ਕਰ ਰਹੀ ਉਹ ਰ ਉਹ ਉਹ ਕਰ ਰਹੀ ਹੈ ਜੱਜ